ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਇਹ ਵੀਡੀਓ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਬਹੁਤ ਸਾਰੇ ਮਸ਼ੀਨਰੀ ਆਪਾਂ ਲੈ ਕੇ ਪਹੁੰਚੇ ਹਾਂ। ਇੱਕ ਸਪਲੈਂਡਰ ਹੈ ਜੀ ਸਸਤਾ, ਬੁਲਟ ਵੀ ਹੈ ਜੀ ਆਪਣੇ ਕੋਲੇ ਇੱਕ ਅੱਜ, ਤੇ ਗੱਡੀਆਂ ਤਾਂ ਤੁਸੀਂ ਪੁੱਛੋ ਹੀ ਨਾ ਕਿੰਨੀਆਂ ਆਪਾਂ ਅੱਜ ਲੈ ਕੇ ਪਹੁੰਚੇ ਹਾਂ ਅਲੱਗ-ਅਲੱਗ ਏਰੀਆ ਚੋਂ। ਤੁਹਾਡੇ ਏਰੀਆ ਚੋਂ ਤੁਹਾਨੂੰ ਤੁਹਾਡੇ ਪਸੰਦ ਦੀ ਗੱਡੀ ਲਾਜ਼ਮੀ ਮਿਲ ਜੂਗੀ। ਤੇ ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ ਜੀ, ਉੱਪਰ ਹਮੇਸ਼ਾ ਹਰੇ ਜਿਹੇ ਅੱਖਰਾਂ ਦੇ ਵਿੱਚ ਲਿਖਿਆ ਰਹਿੰਦਾ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਡੇ ਕੋਲ ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ ਕੁਝ ਵੀ ਹੈ ਚਾਹੇ ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ ਜੀ। ਤੇ ਹੁਣ ਆਪਾਂ ਪਹਿਲਾਂ ਇੱਕ ਡਿਜ਼ਾਇਰ ਗੱਡੀ ਦੀ ਗੱਲ ਕਰਾਂਗੇ, ਡਿਜ਼ਾਇਰ VDI, ਤੇ ਗੱਡੀ ਦੀ ਕੰਡੀਸ਼ਨ ਪੂਰੀ ਵਧੀਆ ਜੀ। 3.5 ਲੱਖ ਦੀ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ, 14 ਮਾਡਲ ਗੱਡੀ ਆ, ਕੰਡੀਸ਼ਨ ਪੂਰੀ ਵਧੀਆ ਤੇ ਮਾਲਕ ਨੇ ਵਧੀਆ ਰੱਖੀ ਹੋਈ ਆ, ਕੋਈ ਕਮੀ ਪੇਸ਼ੀ ਨਹੀਂ ਗੱਡੀ 'ਚ। ਤੇ ਆਪਾਂ ਅੰਦਰੋਂ ਗੱਲ ਕਰੀਏ, ਅੰਦਰੋਂ ਵੀ ਆਪਾਂ ਨੂੰ ਪੂਰੀ ਵਧੀਆ ਮਿਲੂਗੀ। ਨੰਬਰ ਆਪਾਂ ਗੱਲ ਕਰੀਏ ਗੱਡੀ ਦਾ ਤਾਂ ਪੰਜਾਬ ਨੰਬਰ ਆਪਾਂ ਨੂੰ ਗੱਡੀ ਆਹ ਮਿਲੂਗੀ। ਗੱਡੀ ਪਹੁੰਚੀ ਆਪਣੇ ਕੋਲੇ ਰੋਪੜ ਏਰੀਆ ਚੋਂ, ਕਿਸੇ ਨੇ ਜਾ ਕੇ ਦੇਖਣੀ ਹੈ, ਟਰਾਈ ਲੈਣੀ ਹੈ, ਕੋਈ ਗੱਡੀ ਖਰੀਦਣ ਦਾ ਚਾਹਵਾਨ ਹੈ, ਕਿਸੇ ਨੇ ਚਲਾ ਕੇ ਦੇਖਣੀ ਹੋਵੇ, ਰੋਪੜ ਜਾ ਕੇ ਦੇਖ ਸਕਦੇ ਹੋ। ਬਾਕੀ ਨੰਬਰ ਪਲੇਟ ਆਪਾਂ ਨੂੰ ਸਰਕਾਰੀ ਮਿਲ ਜਾਣਗੀਆਂ। ਚਿੱਟੇ ਰੰਗ ਦੀ ਗੱਡੀ ਆ, ਬੰਪਰ ਬੂੰਪਰ ਵਧੀਆ ਪਈ ਨੇ ਚਾਰੇ ਪਾਸੋਂ, ਤੁਸੀਂ ਬਾਕੀ ਦੇਖ ਹੀ ਲਿਓ ਜੀ। ਤੇ 3.5 ਲੱਖ ਰੁਪਈਆ ਕਿਹਾ ਮਾਲਕ ਨੇ, 14 ਮਾਡਲ ਹੈ। ਤੇ ਜਿਨ੍ਹਾਂ ਦੀ ਗੱਡੀ ਆ, ਜਿਹੜੇ ਓਨਰ ਨੇ, ਉਹਨਾਂ ਦਾ ਨੰਬਰ ਆ 8557811406। ਜਿਹੜੀ ਵੀ ਗੱਲ ਤੁਸੀਂ ਕਰਨਾ ਚਾਹੁੰਦੇ ਹੋ ਓਨਰ ਨਾਲ ਸਿੱਧੀ ਕਰ ਲਿਓ ਜੀ। ਤੇ ਨੰਬਰ ਸੈਕਿੰਡ ਤੇ ਆਪਣੇ ਕੋਲੇ ਵੈਨਿਊ ਗੱਡੀ ਪਹੁੰਚੀ ਹੈ ਇੱਕ। ਬਹੁਤ ਸ਼ੌਂਕ ਨਾਲ ਮਾਲਕ ਨੇ ਗੱਡੀ ਰੱਖੀ ਹੋਈ ਆ, ਬਹੁਤ ਜ਼ਿਆਦਾ ਸੋਹਣੀ ਗੱਡੀ ਆ ਜੀ ਤੇ ਬਹੁਤ ਜ਼ਿਆਦਾ ਸਾਫ਼ ਪਈ ਹੈ। ਟਾਇਰਾਂ 'ਚ ਅਲਾਏ ਲੱਗੇ ਹੋਏ ਨੇ, ਟਾਇਰ ਆਪਾਂ ਨੂੰ ਨਵੇਂ ਵਾਂਗੂ ਮਿਲ ਜਾਣਗੇ 85-90 ਪੈਸੇ। ਗੁਰਦਾਸਪੁਰ ਮਾਲਕ ਦਾ ਏਰੀਆ, ਗੱਡੀ ਪੰਜਾਬ ਨੰਬਰ ਹੈ। ਟਾਇਰ ਟੱਪਾ ਬਹੁਤ ਵਧੀਆ ਜੀ, ਸਨਰੂਫ ਮਾਡਲ ਹੈ। ਬਾਕੀ ਚਾਰੇ ਪਾਸੋਂ ਤੁਸੀਂ ਦੇਖ ਰਹੇ ਹੋ। ਕਿਸੇ ਨੂੰ ਪਸੰਦ ਆਈ ਹੈ ਗੱਡੀ, ਕੋਈ ਵੀ ਜਾ ਕੇ ਦੇਖਣਾ ਚਾਹੁੰਦਾ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ। ਵੈਨਿਊ ਗੱਡੀ ਹੈ, ਕੰਡੀਸ਼ਨ ਆਲ ਓਕੇ ਹੈ, ਕੋਈ ਨੁਕਸ ਨਹੀਂ, ਬਹੁਤ ਸਾਫ਼ ਸੁਥਰੀ ਵਧੀਆ ਗੱਡੀ ਹੈ ਜੀ। ਤੇ ਕਿਸੇ ਨੂੰ ਵੀ ਪਸੰਦ ਆਈ ਹੈ ਜੀ, ਜਾ ਕੇ ਤੁਸੀਂ ਦੇਖ ਸਕਦੇ ਹੋ। ਗੁਰਦਾਸਪੁਰ ਅੰਦਰੋਂ ਦੇਖਣੀ ਹੈ ਅੰਦਰੋਂ ਦੇਖ ਲਿਓ, ਤੋਰ ਕੇ ਦੇਖਣੀ ਹੈ ਤੋਰ ਕੇ ਦੇਖ ਲਿਓ, ਚਲਾ ਕੇ ਦੇਖਣੀ ਹੈ ਚਲਾ ਕੇ ਦੇਖ ਲਿਓ। 9 ਲੱਖ ਰੁਪਈਆ ਆਪਣੇ ਕੋਲੇ ਡਿਮਾਂਡ ਪਹੁੰਚੀ ਆ ਤੇ ਮਾਲਕ ਨੇ ਦੱਸਿਆ ਕੁੱਲ 95,000 ਗੱਡੀ ਚੱਲੀ ਹੋਈ ਹੈ ਤੇ ਜੈਨੂਅਨ ਚੱਲੀ ਹੋਈ ਹੈ। ਜਿਹੜੇ ਓਨਰ ਨੇ, ਮਾਲਕ ਨੇ ਵੈਨਿਊ ਗੱਡੀ ਦੇ, ਉਹਨਾਂ ਦਾ ਨੰਬਰ ਹੈ 77104 60004। ਗੱਲਬਾਤ ਕਰਨਾ ਤੁਸੀਂ ਜੇ ਚਾਹੁੰਦੇ ਹੋ ਕਿਸੇ ਤਰ੍ਹਾਂ ਦੀ, ਕਰ ਲਿਓ ਆਪੇ। ਇੱਕ ਹੁਣ ਤੁਸੀਂ ਜੈਨ ਗੱਡੀ ਦੇਖੋਗੇ। ਕਾਫੀ ਗੱਡੀਆਂ ਆਪਣੇ ਕੋਲੇ ਪਹੁੰਚੀਆਂ ਅਲੱਗ-ਅਲੱਗ ਏਰੀਆ ਚੋਂ, ਅਲੱਗ-ਅਲੱਗ ਗੱਡੀਆਂ। ਕੋਈ ਵੀ ਗੱਡੀ ਪਸੰਦ ਆਵੇ, ਤੁਸੀਂ ਮਾਲਕ ਨਾਲ ਸਿੱਧੀ ਗੱਲ ਕਰਕੇ ਗੱਡੀ ਨੂੰ ਖਰੀਦ ਸਕਦੇ ਹੋ ਜੀ। ਆਹ ਜਿਹੜੀ ਗੱਡੀ ਆ, 5 ਮਾਡਲ ਆਪਾਂ ਲੈ ਕੇ ਪਹੁੰਚੇ ਹਾਂ, ਸਕਰੀਨ ਤੇ ਫੋਟੋਆਂ ਚੱਲ ਹੀ ਰਹੀਆਂ ਜੀ। ਪੈਟਰੋਲ ਤੇ ਗੱਡੀ ਆ, ਕੰਡੀਸ਼ਨ ਦੀ ਗੱਡੀ ਬਹੁਤ ਵਧੀਆ ਹੈ, ਬਾਡੀ ਬੂਡੀ ਦੇਖ ਲਓ, ਚਾਰੇ ਪਾਸੋਂ ਦੀ ਨਿਗਾਹ ਕੱਢ ਲਓ ਗੱਡੀ ਵਿੱਚ ਦੀ। ਗੱਡੀ ਪੂਰੀ ਵਧੀਆ ਜੀ, ਨੁਕਸ ਕੋਈ ਨਹੀਂ, ਪੰਜਾਬ ਨੰਬਰ ਹੈ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਸੀਟ ਕਵਰ ਬਿਲਕੁਲ ਨਵੇਂ ਆਪਾਂ ਨੂੰ ਫਰੈਸ਼ ਮਿਲ ਜਾਣਗੇ ਤੇ ਮਿਊਜ਼ਿਕ ਸਿਸਟਮ ਵਧੀਆ ਲੱਗਿਆ ਹੋਇਆ, ਇੰਟੀਰੀਅਰ ਬਹੁਤ ਵਧੀਆ ਮਿਲ ਜੂਗਾ, ਜਿਵੇਂ ਕਿ ਡੈਸ਼ਬੋਰਡ ਹੋ ਗਿਆ, ਮਿਊਜ਼ਿਕ ਸਿਸਟਮ ਹੋ ਗਿਆ। ਬਾਕੀ ਤੁਸੀਂ ਮਾਲਕ ਤੋਂ ਕੋਈ ਹੋਰ ਜਾਣਕਾਰੀ ਲੈਣੀ ਹੈ, ਜੇ ਮੇਰੇ ਵੱਲੋਂ ਕੁਛ ਰਹਿ ਗਿਆ ਹੋਵੇ ਦੱਸਣ ਬਾਰੇ ਤਾਂ ਮਾਲਕ ਤੋਂ ਪੁੱਛ ਲਿਓ। ਗੱਡੀ ਖੜੀ ਆ ਪਟਿਆਲੇ ਏਰੀਆ 'ਚ, 70,000 ਰੁਪਈਆ ਮਾਲਕ ਨੇ ਮੰਗ ਆਪਣੇ ਕੋਲ ਲਾ ਕੇ ਭੇਜੀ ਆ। ਮਾਲਕ ਕਹਿੰਦੇ ਵੀ 70,000 ਰੁਪਈਆ ਇੱਕ ਵਾਰੀ ਡਿਮਾਂਡ ਹੈ ਤੇ ਕਹਿੰਦੇ ਸੀਗੇ ਮੌਕੇ ਤੇ ਕਰ ਲਵਾਂਗੇ। ਬਾਕੀ ਕੰਡੀਸ਼ਨ ਪੂਰੀ ਵਧੀਆ, 5 ਮਾਡਲ ਜ਼ਰੂਰ ਹੈ ਪਰ ਗੱਡੀ ਪੂਰੀ ਸਾਫ਼ ਤੇ ਸ਼ੌਂਕ ਨਾਲ ਮਾਲਕ ਨੇ ਰੱਖੀ ਆ। ਜਿਹੜੇ ਮਾਲਕ ਨੇ ਗੱਡੀ ਦੇ, ਉਹਨਾਂ ਦਾ ਨੰਬਰ 86993 38838। ਗੱਲਬਾਤ ਜਿਹੜੀ ਵੀ ਕਰਨਾ ਤੁਸੀਂ ਚਾਹੁੰਦੇ ਹੋ, ਤੁਸੀਂ ਸਿੱਧੀ ਮਾਲਕ ਤੋਂ ਜਾਣਕਾਰੀ ਲੈਣੀ ਹੈ, ਕੋਈ ਜਾਣਕਾਰੀ ਲੈ ਸਕਦੇ ਹੋ, ਕੋਈ ਗੱਲ ਕਰਨੀ ਹੈ ਸਿੱਧੀ ਮਾਲਕ ਨਾਲ ਗੱਲ ਕਰ ਸਕਦੇ ਹੋ ਜੀ। ਤੇ ਵੀਡੀਓ ਦੀ ਗੱਲਬਾਤ ਹੋ ਰਹੀ ਹੈ ਜੀ। ਆਹ ਜਿਹੜੀ ਜਨ ਗੱਡੀ ਆ, ਆਹ ਤੁਸੀਂ ਦੇਖ ਲਈ। ਬਾਕੀ ਹੋਰ ਜਿਹੜੀਆਂ ਮਸ਼ੀਨਰੀਆਂ, ਮੋਟਰਸਾਈਕਲ ਜਿਹੜੇ ਆਪਾਂ ਲੈ ਕੇ ਪਹੁੰਚੇ ਆ, ਉਹਨਾਂ ਦੀ ਵੀ ਆਪਾਂ ਕੱਲੀ ਕੱਲੀ ਗੱਲ ਕਰਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਕਿਸੇ ਕੋਲੇ ਕੋਠੀ ਹੈ, ਘਰ ਆ, ਮਕਾਨ ਹੈ, ਗੱਡੀ ਹੈ, ਮੋਟਰਸਾਈਕਲ ਹੈ, ਚਾਹੇ ਤੁਹਾਡੇ ਕੋਲੇ ਕੁਝ ਵੀ ਹੈ ਜੀ, ਆਪਣਾ WhatsApp number ਉੱਪਰ ਹਮੇਸ਼ਾ ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ ਜੀ। ਆਪਣੇ ਕੋਲੇ ਭੇਜ ਕੇ ਇੱਕ ਵੀਡੀਓ ਤੇ ਪੂਰੀ ਦੀ ਪੂਰੀ ਜਾਣਕਾਰੀ ਤੇ ਕੁਝ ਕੁ ਫੋਟੋਆਂ ਜੀ, ਬਿਲਕੁਲ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ। ਆਪਣਾ ਖਰਚਾ ਵਰਚਾ ਕੋਈ ਕਿਸੇ ਤਰ੍ਹਾਂ ਦਾ ਕੁਝ ਨਹੀਂ ਹੁੰਦਾ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀਗਾ, ਇੱਕ ਵਾਰੀ ਫਿਰ ਤੋਂ ਦੱਸ ਦੇਣਾ ਜੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ, ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵੀਡੀਓ ਵਧੀਆ ਲੱਗੀ ਹੈ, ਚੰਗੀ ਲੱਗੀ ਹੈ, ਸ਼ੇਅਰ ਕਰ ਦਿਓ ਤੇ ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ, ਉਹਨੂੰ ਵੀ ਜਰੂਰ ਦੱਬ ਦਿਓ। ਤੇ ਪਹਿਲੀ ਵਾਰ ਤੁਸੀਂ ਪਹੁੰਚੇ ਹੋ ਆਪਣੇ ਚੈਨਲ ਤੇ, ਪਹਿਲੀ ਵਾਰ ਆਪਣੀ ਵੀਡੀਓ ਦੇਖ ਰਹੇ ਹੋ, ਵੀਡੀਓ ਤੁਹਾਨੂੰ ਵਧੀਆ ਲੱਗ ਰਹੀ ਹੈ ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਵੀਡੀਓ ਦੇਖਣਾ ਚਾਹੁੰਦੇ ਹੋ ਜੀ, ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਉਹਨੂੰ ਵੀ ਜਰੂਰ ਦੱਬ ਦਿਓ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਤੇ ਹੁਣ ਆਪਾਂ ਸਪਲੈਂਡਰ ਦੀ ਗੱਲ ਕਰਾਂਗੇ ਜੀ। ਆਪਣੇ ਕੋਲੇ ਸਪਲੈਂਡਰ ਪਹੁੰਚੇਗਾ। ਇਹਨਾਂ ਦਾ ਜਿਹੜਾ ਪਿੰਡ ਹੈ ਮਹਾਲਮ ਹੈ ਜੀ, ਫਿਰੋਜ਼ਪੁਰ ਦੇ ਲਾਗੇ ਪੈ ਜਾਂਦਾ ਹੈ। ਇਹਨਾਂ ਨੇ ਮਾਡਲ 6 ਦੱਸਿਆ, ਟਾਇਰ ਪੈਣ ਵਾਲੇ ਆ ਤੇ ਕੰਡੀਸ਼ਨ ਮਾਲਕ ਨੇ ਕਿਹਾ ਵਧੀਆ ਜੀ। ਰੇਟ 28,000 ਮੰਗਿਆ ਇਹਨਾਂ ਨੇ ਤੇ ਮੋਟਰਸਾਈਕਲ 'ਚ ਕਮੀ ਪੇਸ਼ੀ ਕੋਈ ਨਹੀਂ। ਮਾਲਕ ਕਹਿੰਦੇ ਵੀ ਕੰਮ ਕੁੰਮ ਸਾਰਾ ਕਰਵਾ ਰੱਖਿਆ। ਕਿਸੇ ਨੂੰ ਪਸੰਦ ਆਉਂਦਾ, ਜਾ ਕੇ ਦੇਖਣਾ ਚਾਹੁੰਦਾ, ਕੋਈ ਪਹਿਲਾਂ ਗੱਲ ਕਰਨਾ ਚਾਹੁੰਦਾ ਮੋਟਰਸਾਈਕਲ ਬਾਰੇ ਤਾਂ ਫੋਨ ਤੇ ਤੁਸੀਂ ਗੱਲ ਕਰ ਸਕਦੇ ਹੋ ਜੀ। ਜਿਨ੍ਹਾਂ ਦਾ ਮੋਟਰਸਾਈਕਲ ਹੈ ਉਹਨਾਂ ਦਾ ਨੰਬਰ ਆਪਾਂ ਦੇ ਰੱਖਿਆ ਸਕਰੀਨ ਤੇ, 81968 24172। ਗੱਲਬਾਤ ਕਰ ਲਿਓ ਤੁਸੀਂ ਆਪੇ। ਤੇ ਹੁਣ ਆਪਾਂ ਇੱਕ ਬੁਲਟ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਬਹੁਤ ਸਾਰੀ ਡਿਮਾਂਡ ਆਪਣੇ ਕੋਲੇ ਆਉਂਦੀ ਰਹਿੰਦੀ ਆ, ਬਹੁਤ ਸਾਰੇ ਕਮੈਂਟ ਆਉਂਦੇ ਆ ਜੀ ਬੁਲਟ ਬਾਰੇ ਤੇ ਲੈ ਕੇ ਪਹੁੰਚੇ ਹਾਂ।
ਤੇ ਕਾਫੀ ਡਿਮਾਂਡ ਅਜਨਾਲੇ ਏਰੀਆ ਚੋਂ ਆ ਰਹੀ ਸੀਗੀ ਜੀ, ਲੈ ਕੇ ਪਹੁੰਚੇ ਹਾਂ ਅਜਨਾਲੇ ਤੋਂ ਬੁਲਟ ਆਪਾਂ ਲੈ ਕੇ ਪਹੁੰਚੇ ਹਾਂ। 13 ਮਾਡਲ ਹੈ, ਕੰਡੀਸ਼ਨ ਪੂਰੀ ਵਧੀਆ ਹੈ, ਮਾਲਕ ਦੇ ਘਰੇ ਖੜਾ ਹੈਗਾ ਬੁਲਟ, ਪੰਜਾਬ ਨੰਬਰ ਹੈ। ਮਾਲਕ ਨੇ ਸ਼ੌਂਕ ਨਾਲ ਰੱਖਿਆ ਹੋਇਆ, ਕਮੀ ਪੇਸ਼ੀ ਕੋਈ ਨਹੀਂ ਹੈਗੀ। ਜੇ ਆਪਾਂ ਮਾਡਲ ਦੀ ਗੱਲ ਕਰੀਏ 13 ਮਾਡਲ ਹੈ, ਰੇਟ ਦੀ ਗੱਲ ਕਰੀਏ 1,20,000 ਰੁਪਈਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਆ। ਮਾਲਕ ਕਹਿੰਦੇ ਇੱਕ ਡਿਮਾਂਡ ਆ ਸਿਰਫ, ਕੋਈ ਫਿਕਸ ਰੇਟ ਨਹੀਂ ਹੈਗਾ। ਕੋਈ ਦੇਖਣਾ ਚਾਹੁੰਦਾ ਹੈ, ਜਾ ਕੇ ਦੇਖਣਾ ਚਾਹੁੰਦਾ ਹੈ, ਜਾ ਕੇ ਵੀ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣਾ ਚਲਾ ਕੇ ਵੀ ਦੇਖ ਸਕਦੇ ਹੋ। ਬਾਕੀ ਵਧੀਆ ਜੀ ਪੂਰਾ, ਤੇ ਮਾਲਕ ਨੇ ਵਧੀਆ ਸ਼ੌਂਕ ਨਾਲ ਰੱਖਿਆ ਹੋਇਆ, ਅਜਨਾਲੇ ਖੜਾ, ਜਾ ਕੇ ਦੇਖ ਸਕਦੇ ਹੋ। ਟਰਾਈ ਲੈਣੀ ਕਿਸੇ ਨੇ ਟਰਾਈ ਲੈ ਲਿਓ। ਤੇ ਬਾਕੀ ਗੱਲਬਾਤ ਜਿਹੜੀ ਵੀ ਕਰਨੀ ਹੈ, ਮਾਲਕ ਦਾ ਨੰਬਰ ਸਕਰੀਨ ਤੇ ਆ 9501388065। ਤੇ ਹੁਣ ਆਪਾਂ ਗੱਲਬਾਤ ਕਰਦੇ ਹਾਂ ਵੈਗਨਰ ਗੱਡੀ ਦੀ। ਵੈਗਨਰ ਆਪਣੇ ਕੋਲੇ ਪਹੁੰਚੀ ਆ ਗੱਡੀ 2005 ਮਾਡਲ, ਰੇਟ ਸਿਰਫ 55,000 ਰੁਪਈਆ। 5 ਮਾਡਲ ਗੱਡੀ ਆ, ਬਠਿੰਡੇ ਏਰੀਏ 'ਚ ਪਹੁੰਚੀ ਆ। ਗੱਡੀ 'ਚ ਕਮੀ ਪੇਸ਼ੀ ਕੋਈ ਨਹੀਂ, ਚਲਾਉਣ 'ਚ ਬਹੁਤ ਵਧੀਆ ਜੀ, ਪੰਜਾਬ ਨੰਬਰ ਹੈ। ਤੇ ਟਾਇਰ ਵੀ ਆਪਾਂ ਨੂੰ 80-85 ਪੈਸੇ ਮਿਲ ਜਾਣਗੇ। ਨੰਬਰ ਜਿਨ੍ਹਾਂ ਦੀ ਗੱਡੀ ਆ 95174 51234। ਜਿਹੜੀ ਵੀ ਗੱਲ ਕਰਨੀ ਆ ਆਪੇ ਕਰ ਲਿਓ ਜੀ। ਬਾਕੀ ਪੂਰੀ ਵੀਡੀਓ ਦੀ ਆਪਾਂ ਗੱਲ ਕਰ ਲਈ, ਸਾਰਾ ਕੁਝ ਤੁਸੀਂ ਦੇਖ ਲਿਆ, ਜਿੰਨੀਆਂ ਮਸ਼ੀਨਰੀਆਂ ਆਪਾਂ ਲੈ ਕੇ ਪਹੁੰਚੇ ਆ, ਕੱਲੀ ਕੱਲੀ ਮਸ਼ੀਨਰੀ ਦੀ ਆਪਾਂ ਗੱਲ ਕਰ ਲਈ। ਬਾਕੀ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚ ਕਿਹੜੀ ਮਸ਼ੀਨਰੀ ਚਾਹੀਦੀ ਹੈ ਕਮੈਂਟ ਕਰੋ ਲਾਜ਼ਮੀ। ਤੇ ਪਹਿਲੀ ਵਾਰ ਪਹੁੰਚੇ ਹੋ ਸਬਸਕ੍ਰਾਈਬ ਜ਼ਰੂਰ ਕਰ ਦਿਓ। ਕਿਸੇ ਕੋਲੇ ਕੋਠੀ ਘਰ ਮਕਾਨ ਹੈਗਾ ਵੇਚਣ ਵਾਸਤੇ, ਆਪਣਾ ਨੰਬਰ ਉੱਪਰ ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ ਹੈ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ।